ਕਬੀਰ ਸਾਕਤ ਸੰਗ ਨਾ ਕੀਜੀਏ, ਦੂਰੋਂ ਜਾਈਏ ਭਾਗ, ਬਾਸਣ ਕਾਰੋ ਪਰਸੀਏ, ਤਉ ਕੁਛ ਲਾਗੇ ਦਾਗ।
ਇਹ ਤਾਂ ਅੰਤਰਾ ਅੰਦਰਲਾ ਸਫ਼ਰ ਹੋ ਗਿਆ। ਭੇਟਤ ਹੀ ਪੁਨੀਤ ਹੋਏ,
ਭੇਟਤ ਜਪੀਏ ਨੋ ਪੇਖਤ ਹੀ ਪੁਨੀਤ ਹੋਏ। ਭੇਟਤ ਜਪੀਏ
ਪੇਖਤ ਹੀ ਪੁਨੀਤ ਹੋਏ, ਭੇਟਤ ਜਪੀ। ਇਹ ਤਾਂ ਅੰਦਰਲੀ ਹੈ, ਅੰਦਰ ਨੂੰ ਜੇ ਜਾਣ ਅੰਤਰਮੁਖੀ ਰਹਿੰਦਾ ਤਾਂ। ਜੇ ਬਾਹਰਮੁਖੀ ਹੁੰਦਾ ਫਿਰ ਕਿਹਨਾਂ ਜੁੜੂ? ਫਿਰ ਸਾਕਤ ਨਾਲ ਜੁੜੂ। ਸਾਕਤ ਸੰਗ ਨਾ
ਕੀਜੀਏ, ਦੂਰੋਂ ਜਾਈਏ ਭਾਗ,
ਕੀਜੀਐ, ਦੂਰੋਂ ਜਾਈਏ ਭਾਗ।
ਬਾਸਣ ਕਾਰੋ ਪਰਸੀਏ, ਤਉ ਕੁਛ ਲਾਗੇ ਦਾਗ।
ਬਾਸਣ ਕਾਰੋ ਪਰਸੀਏ, ਜੇ ਕਾਲਾ ਭਾਂਡਾ ਹੋਵੇ, ਜੇ ਉਹਨੂੰ ਹੱਥ ਵੀ ਲੱਗ ਜਾਏ ਤਾਂ ਵੀ ਦਾਗ ਲੱਗੇ ਜਾਣ। ਹਾਂਜੀ।
ਕਬੀਰ ਸਾਕਤ ਸੰਗ ਨਾ ਕੀਜੀਏ, ਦੂਰੋਂ ਜਾਈਏ ਭਾਗ, ਬਾਸਣ ਕਾਰੋ ਪਰਸੀਏ, ਤਉ ਕੁਛ ਲਾਗੇ ਦਾਗ।
ਸਾਕਤ ਸੰਗ ਨਾ ਕੀਜੀਏ, ਸਾਕਤ ਦੀ ਸੰਗਤ ਨਹੀਂ ਕਰਨੀ ਚਾਹੀਦੀ। ਦੂਰੋਂ ਜਾਈਏ ਭਾਗ, ਸਾਕਤ ਦਾ ਦੂਰੋਂ ਹੀ ਭੱਜ ਜਾਈਏ ਜੇ ਭਲਾ ਮਿਲ ਜਵੇ। ਕਿਉਂ? ਜੇ ਸਾਕਤ ਕਾਲਾ ਹੁੰਦਾ, ਕਾਲੀਆਂ ਕਰਤੂਤਾਂ ਹੁੰਦੀਆਂ ਨੇ ਉਹਦੇ ਕੋਲ, ਉਹਦੀਆਂ ਕਰਤੂਤਾਂ ਬੜੀ ਅਗਿਆਨਤਾ ਫੈਲਾਉਣ ਵਾਲਾ ਹੁੰਦਾ ਉਹ। ਉਹ ਭਰਮ ਦੇ ਜਾਲ 'ਚ ਫਸਾ ਲੈਂਦਾ ਸਾਕਤ, ਐਸਾ ਫਸਾਉਂਦਾ ਨਿਕਲਣ ਨਹੀਂ ਦਿੰਦਾ। ਦੂਰੋਂ ਜਾਈਏ ਭਾਗ, ਸਾਕਤ ਦੇ ਜਾਲ 'ਚ ਫਸੇ ਨਹੀਂ ਨਿਕਲਦੇ।
ਬਾਸਣ ਕਾਰੋ
ਜਿੰਨੇ ਸੰਤ ਨੇ ਸਭ ਜਾਲ ਹੈ ਉਹਨਾਂ ਕੋਲ ਫਸਾਏ ਹੋਏ ਨੇ। ਜਿੰਨੇ ਭਰਮ ਗਿਆਨੀ ਨੇ ਜਾਲ 'ਚ ਫਸਾ ਲੈਂਦੇ ਨੇ ਉਹ। ਇਸ ਕਰਕੇ ਦੂਰੋਂ ਜਾਈਏ ਭਾਗ, ਨੇੜੇ ਚਲੇ ਗਏ ਫਸ ਗਏ, ਉਹਦੀ ਗੱਲ ਸੁਣ ਲਈ ਫੇਰ ਫਸ ਗਏ। ਦੂਰੋਂ ਹੀ ਬਚ ਜਾਈਏ, ਦੂਰੋਂ ਜਾਈਏ ਭਾਗ। ਜੇ ਬਚਣਾ ਤਾਂ ਦੂਰ ਹੀ ਰਹੀਏ ਨਾ ਤੇ। ਹਾਂਜੀ।
ਬਾਸਣ ਕਾਰੋ ਪਰਸੀਏ, ਤਉ ਕੁਛ ਲਾਗੇ ਦਾਗ।
ਕਾਲੇ ਬਰਤਨ ਪਏ ਹੁਣ ਦੂਰ ਦੀ ਲੰਘੀ ਦਾ ਤੇ ਜੇ ਟੱਚ ਹੋ ਜਾ ਕੱਪੜਾ ਤਾਂ ਕੱਪੜਾ ਕਾਲਾ ਹੋ ਜਾਂਦਾ। ਕਾਲਾ ਜੇ ਭਾਂਡਾ ਹੋਊ ਉਹਨੂੰ ਹੱਥ ਲਾਵਾਂਗੇ ਦਾਗ ਲੱਗ ਜਾਣਾ। ਉਹ ਕਾਲਾ ਹੁੰਦਾ ਸਾਕਤ, ਜਿੱਥੇ ਵੀ ਟੱਚ ਕਰ ਗਿਆ ਦਾਗ ਲਾ ਦੂਗਾ। ਜਿਹੜੀ ਗੱਲ ਉਹਦੀ ਸੁਣ ਲਈ ਅੰਦਰ ਦਾਗ ਲਾ ਦੂਗਾ। ਹਾਂਜੀ।